ਅੱਜ ਤੁਹਾਡੇ ਨਾਲ ਨਾਨਕ ਸਿੰਘ ਦੀ ਕਹਾਣੀ ਪ੍ਰਭਾਤ ਦਾ ਸੁਪਨਾ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. Master Kirpa Ram ਦਾ ਆਸ਼ਾਵਾਦ ਕੁਝ ਸ਼ੇਖ ਚਿੱਲੀਆਨਾ ਕਿਸਮ ਦਾ ਸੀਗਾ। ਉਸ ਦੀ ਆਸ਼ਾ ਦਾ ਕੇਂਦਰ ਵੀ ਬੜਾ ਅਜੀਬ ਸੀਗਾ। ਕਦੀ ਕਿਸੇ ਸਮੇਂ ਉਸ ਨੇ ਜੰਗੀ ਕਬਜ਼ੇ 'ਤੇ 30-40 ਰੁਪਈਆਂ ਦੇ ਬਾਂਡ ਖਰੀਦੇ ਸਨ। ਇਸੇ ਇਨਾਮ ਦੀ ਉਮੀਦ ਉੱਤੇ ਉਹ ਆਪਣੇ ਭਵਿੱਖ ਦੇ ਉੱਚੇ-ਉੱਚੇ ਮਹੱਲ ਉਸਾਰਦਾ ਰਹਿੰਦਾ ਸੀਗਾ। ਸ਼ੁਰੂ-ਸ਼ੁਰੂ ਵਿੱਚ ਜਦ ਮੈਂ ਪਠਾਨਕੋਟ ਦੇ ਇੱਕ ਸਕੂਲ ਵਿੱਚ ਟੀਚਰ ਲੱਗਾ ਸਾਂ ਤਾਂ ਮਾਸਟਰ ਕਿਰਪਾ ਰਾਮ ਨਾਲ ਮੇਰੀ ਮੁੱਢਲੀ ਜਾਣ-ਪਛਾਣ ਹੋਈ ਸੀ। ਪਹਿਲਾਂ ਪਹਿਲ ਤਾਂ ਉਹ ਸਣਕੀ ਜਿਹਾ ਜਾਪਿਆ ਸੀਗਾ, ਪਰ ਥੋੜ੍ਹੇ ਦਿਨ ਵਿੱਚ ਹੀ ਉਹ ਮੈਨੂੰ ਚੰਗਾ-ਚੰਗਾ ਲੱਗਣ ਲੱਗ ਪਿਆ। ਉਸ ਵਿੱਚ ਹੋਰ ਵੀ ਅਨੇਕਾਂ ਗੁਣ ਸਨ, ਪਰ ਉਸ ਦੇ ਜਿਸ ਗੁਣ ਨੇ ਉਸ ਵੱਲ ਵਧੇਰੇ ਮੈਨੂੰ ਖਿੱਚਿਆ ਸੀਗਾ, ਉਹ ਸੀਗੀ ਉਸ ਦੀ ਜ਼ਿੰਦਾ-ਦਿਲੀ। ਘਰ ਵਿੱਚ ਤੰਗੀ ਹੋਵੇ, ਜੇਬ ਵਿੱਚ ਭਾਵੇਂ ਕੱਚੀ ਕੌਡੀ ਨਾ ਹੋਵੇ, ਉਹ ਸਦਾ ਆਪਣੇ ਰੰਗ ਵਿੱਚ ਮਸਤ ਰਹਿੰਦਾ ਸੀਗਾ। ਤਨਖ਼ਾਹ ਸਾਡੀ ਦੋਹਾਂ ਦੀ ਲਗਭਗ ਇੱਕੋ ਜਿੰਨੀ ਸੀ, 40-45 ਰੁਪਈਏ, ਤੇ ਇੰਨੇ ਪੈਸਿਆਂ ਨਾਲ ਉਸ ਵਰਗੇ ਵੱਡੇ ਪਰਿਵਾਰੇ ਦਾ ਬਣਦਾ ਵੀ ਕੀ ਸੀਗਾ? ਅਸੀਂ ਤਾਂ ਭਲਾ ਦੋਵੇਂ ਮੀਆਂ-ਬੀਬੀ ਸਾਂ, ਪਰ ਮਾਸਟਰ, ਜਿਸ ਦੇ ਤਿੰਨ ਬੱਚੇ ਸਨ, ਇੰਨੀ ਥੋੜ੍ਹੀ ਰਕਮ ਨਾਲ ਕੀਕਣ ਗੁਜ਼ਾਰਾ ਕਰਦਾ ਹੋਵੇਗਾ? ਇਹ ਸੋਚ-ਸੋਚ ਮੈਨੂੰ ਹੈਰਾਨੀ ਹੁੰਦੀ ਸੀ। ਪਰ ਅੱਛ ਕੇ ਆਖੋ ਮਾਸਟਰ ਦੇ ਕਿ ਉਸ ਦੇ ਮੱਥੇ 'ਤੇ ਕਦੇ ਕੋਈ ਸ਼ਿਕਨ ਨਹੀਂ ਸੀ ਦੇਖੀ ਗਈ। ਕਦੀ-ਕਦੇ ਉਹ ਭਾਨੇ ਦੀ ਬਦਸਲੂਕੀ ਬਾਬਤ ਗਿਲਾ ਜ਼ਰੂਰ ਕਰ ਦਿੰਦਾ ਸੀਗਾ, ਜਿਸ ਪਾਸੋਂ ਕਦੀ ਉਸ ਨੇ 100 ਰੁਪਈਏ ਦਾ ਕਰਜ਼ਾ ਚੱਕਿਆ ਸੀ ਤੇ ਜਿਹੜਾ ਸੂਦਾਂ-ਸੂਦਾਂ ਇਸ ਵੇਲੇ 400 ਤੋਂ ਵੀ ਟੱਪ ਗਿਆ ਸੀਗਾ। ਪਰ ਨਾਲ ਹੀ ਨਾਲ ਮਾਸਟਰ ਬੜੀ ਐਂਠ ਨਾਲ ਕਹਿੰਦਾ ਸੀਗਾ, "ਬਾਂਡਾਂ ਦਾ ਇਨਾਮ ਆਉਣ ਦੀ ਢਿੱਲ ਹੈ ਕਿ ਮੱਥੇ ਮਾਰਾਂਗਾ। ਮੈਂ ਕਦੇ ਸਕੇ ਪਿਓ ਦੀ ਕਾਣ ਨਹੀਂ ਸਹੀ ਗੀ। ਉਸ ਨੂੰ ਕੀ ਜਾਣਦਾ ਵਾਂ ਤੱਪੜ ਘਸੀਨੇ ਜਿਹੇ ਨੂੰ ਮੈਂ।" ਕਈ ਟੀਚਰਾਂ ਨੇ ਉਸ ਦਾ ਨਾਂ ਮਾਸਟਰ ਰੇਡੀਓ ਪਾਇਆ ਹੋਇਆ ਸੀਗਾ, ਜਿਨ੍ਹਾਂ ਦੀ ਰੀਸੇ ਕਈ ਮੁੰਡੇ ਵੀ ਉਸ ਨੂੰ ਪਿੱਛੋਂ ਕੰਨੀਂ ਇਸੇ ਨਾਲ ਹੀ ਪੁਕਾਰਦੇ ਸਨ। ਪਹਿਲਾਂ ਤਾਂ ਮੈਨੂੰ ਉਸ ਦੇ ਇਸ ਉਪਨਾਮ ਬਾਰੇ ਸਮਝ ਨਾ ਆਈ, ਪਰ ਮਗਰੋਂ ਛੇਤੀ ਹੀ ਪਤਾ ਲੱਗ ਗਿਆ ਕਿ ਉਸ ਨੂੰ ਰੇਡੀਓ ਕਿਉਂ ਕਿਹਾ ਜਾਂਦਾ ਹੈ। ਉਹ ਬੋਲਦਾ ਜ਼ਿਆਦਾ ਸੀ ਤੇ ਬਹਿ ਦਾ ਗੁਣ ਤਾਂ ਉਸ ਨੂੰ ਜਿਵੇਂ ਗੁੜ੍ਹਤੀ ਵਿੱਚ ਹੀ ਮਿਲਿਆ ਸੀਗਾ। ਤੁਸੀਂ ਕੋਈ ਨਿਗੂਣੀ ਤੋਂ ਨਿਗੂਣੀ ਗੱਲ ਕਰੋ, ਉਹ ਖਿੱਚ ਘਸੀਟ ਕੇ ਗੱਲ ਨੂੰ ਬਹਿਸ ਦੇ ਖਰਾਦ 'ਤੇ ਜਾ ਚੜ੍ਹਾਏਗਾ ਤੇ ਫਿਰ ਤਦ ਤੀਕ ਪਿੱਛਾ ਨਹੀਂ ਛੱਡੇਗਾ ਜਦ ਤੀਕ ਉਸ ਗੱਲ ਦੇ ਪੜਛੇ ਨਾ ਉੱਡ ਜਾਣ। ਇਸ ਤੋਂ ਛੁੱਟ ਉਸ ਦਾ ਕੱਦ-ਬੁੱਤ ਵੀ ਕਿਸੇ ਹੱਦ ਤੀਕ ਰੇਡੀਓ ਨਾਲ ਮਿਲਦਾ-ਜੁਲਦਾ ਸੀ, ਗੋਲ-ਮਟੋਲ ਤੇ ਹੇਠੋਂ ਉੱਤੋਂ ਮੁਰੱਬਾ ਜਿਹਾ। ਜਿੰਨੀ ਉਸ ਦੀ ਜ਼ਬਾਨ ਤੇਜ਼ ਸੀ, ਲੱਤਾਂ ਓਦੂੰ ਵੀ ਜ਼ਿਆਦਾ ਤੇਜ਼ ਸਨ। ਹੁੰਦਿਆਂ-ਹੁੰਦਿਆਂ ਸਾਡੀ ਜਾਣ-ਪਛਾਣ ਦੋਸਤੀ ਦੇ ਦਰਜੇ ਤੱਕ ਜਾ ਪਹੁੰਚੀ। ਇਸ ਦਾ ਸਬੱਬ ਇੱਕ ਹੋਰ ਵੀ ਸੀ ਕਿ ਸਾਡੀ ਰੋਜ਼ ਦੀ ਸੈਰ ਤੇ ਹਫ਼ਤਾਵਾਰੀ ਪਿਕਨਿਕ। ਮਹੀਨੇ ਮਗਰੋਂ ਤਨਖ਼ਾਹ ਜਿਸ ਦਿਨ ਮਿਲੇ, ਉਸ ਤੋਂ ਅਗਲੇ ਦਿਨ ਸਾਡਾ ਐਸ਼ ਦਾ ਪ੍ਰੋਗਰਾਮ ਹੁੰਦਾ ਸੀਗਾ। ਐਸ਼ ਤੋਂ ਕੋਈ ਰਈਸਾਂ ਨਵਾਬਾਂ ਵਾਲੀ ਅਯਾਸ਼ੀ ਨਾ ਸਮਝਿਆ ਜਾਵੇ। ਇਹ ਇੱਕ ਲੰਮੀ ਸੈਰ ਤੋਂ ਸ਼ੁਰੂ ਹੋ ਕੇ 9 ਆਨਿਆਂ ਦੀ ਪਿਕਚਰ ਉੱਤੇ ਜਾ ਖ਼ਤਮ ਹੋ ਜਾਇਆ ਕਰਦੀ ਸੀਗੀ ਤੇ ਇਸ ਵਿੱਚ ਸਾਨੂੰ ਜੋ ਸੁਆਦ ਆਉਂਦਾ, ਉਹ ਕਿਸੇ ਰਾਜੇ ਮਹਾਰਾਜੇ ਨੂੰ ਵੀ ਨਹੀਂ ਆਇਆ ਹੋਵੇਗਾ। ਉਸ ਦਿਨ ਦੋਵੇਂ ਅਸੀਂ 30 ਦਿਨਾਂ ਦੀ ਮਜ਼ਦੂਰੀ ਜੇਬਾਂ ਵਿੱਚ ਪਾਈ ਜਦ ਛੁੱਟੀ ਤੋਂ ਬਾਅਦ ਘਰ ਵੱਲ ਜਾ ਰਹੇ ਸਾਂ ਤਾਂ ਮਾਸਟਰ ਮੈਨੂੰ ਕਹਿਣ ਲੱਗਾ, "ਭਾਪਾ," ਉਹ ਮੈਨੂੰ ਪਾਪਾ ਕਹਿ ਕੇ ਬੁਲਾਉਂਦਾ ਸੀਗਾ, "ਸੁਪਨਿਆਂ ਦੇ ਸੰਬੰਧ ਵਿੱਚ ਤੇਰਾ ਕੀ ਖ਼ਿਆਲ ਹੈ?" ਮੈਨੂੰ ਉਸ ਦੀਆਂ ਹੋਰ ਤਾਂ ਸਾਰੀਆਂ ਆਦਤਾਂ ਚੰਗੀਆਂ ਲੱਗਦੀਆਂ ਸਨ, ਪਰ ਉਸ ਦੀ ਆਦਤ, ਜਿਹੜੀ ਨਿਰੀ ਕੰਨ ਖਾਊ, ਥਕਾਵੀਂ ਤੇ ਖੁਸ਼ਕ ਹੁੰਦੀ ਸੀਗੀ, ਤੋਂ ਮੈਂ ਬੜਾ ਕਤਰਾਂਦਾ ਸਾਂ। ਉਸ ਦਾ ਸਵਾਲ ਸੁਣਦਿਆਂ ਹੀ ਮੈਂ ਸੋਚਿਆ, ਬੱਸ ਹੁਣ ਕਿਸੇ ਨਵੀਂ ਬਹਿਸ ਦਾ ਮੁੱਢ ਬੱਝਾ ਸਮਝੋ। ਪਰ ਮੈਂ ਅਕਲਮੰਦੀ ਇਹ ਕੀਤੀ ਕਿ ਉਸ ਦੇ ਸਵਾਲ ਸੰਬੰਧੀ ਰਾਏ ਨਾ ਦੇ ਕੇ ਸਗੋਂ ਉਸ ਉੱਤੇ ਸਵਾਲ ਕੀਤਾ, "ਤੇਰਾ ਆਪਣਾ ਕੀ ਖ਼ਿਆਲ ਹੈ?" ਇਹ ਕਰਨ ਤੋਂ ਮੇਰਾ ਮਤਲਬ ਇਹ ਸੀ ਕਿ ਜੋ ਕੁਝ ਉਹ ਕਹੇਗਾ, ਬਿਲਕੁਲ ਠੀਕ ਹੈ ਕਹਿ ਕੇ ਪੁਆੜਾ ਮੁਕਾ ਛੱਡਾਂਗਾ। ਉਹ ਬੋਲਿਆ, "ਮੇਰਾ ਤੇ 100 ਛੱਡ ਕੇ ਇਕਲੋਤਰ 100% ਸਹੀ ਖ਼ਿਆਲ ਹੈ ਕਿ ਪ੍ਰਭਾਤ ਦਾ ਸੁਪਨਾ ਕਦੇ ਝੂਠਾ ਨਹੀਂ ਹੁੰਦਾ। ਇੱਕ ਵਾਰੀ ਨਹੀਂ, ਬੜੀ ਵਾਰ ਮੈਂ ਖ਼ੁਦ ਅਜ਼ਮਾ ਕੇ ਦੇਖ ਚੁੱਕਾ ਹਾਂ। ਤੇ ਮਾਸਟਰ ਨੇ ਇੱਕ ਲੰਮੀ-ਸੁਲੰਮੀ ਲੜੀ ਸ਼ੁਰੂ ਕਰ ਦਿੱਤੀ, ਫਲਾਣੇ ਵੇਲੇ ਮੈਨੂੰ ਫਲਾਣਾ ਸੁਪਨਾ ਆਇਆ ਸੀ ਤੇ ਜਿਸ ਦਾ ਇਹ ਸਿੱਟਾ ਨਿਕਲਿਆ ਤੇ ਉਸ ਤੋਂ ਬਾਅਦ ਮੈਂ ਇਉਂ ਹੋਇਆ ਆਦਿ। ਇੱਕ ਦੋ ਨਹੀਂ, ਕੋਈ ਸੱਤ-ਅੱਠ ਵਾਕਿਆ ਸੁਣਾਏ ਸੀਗੇ ਉਸ ਨੇ ਪ੍ਰਭਾਤ ਦਾ ਸੁਪਨਾ ਸੱਚਾ ਹੋਣ ਦੇ ਹੱਕ ਵਿੱਚ। ਤੇ ਜਦ ਅਸੀਂ ਮੀਲ ਸਵਾ ਮੀਲ ਪੈਂਡਾ ਮੁਕਾ ਕੇ ਘਰ ਦੇ ਨੇੜੇ ਪਹੁੰਚੇ ਤਾਂ ਮਾਸਟਰ ਨੇ ਆਪਣੀ ਵਿਆਖਿਆ ਦਾ ਅੰਤਮ ਤੋੜਾ ਇਸ ਗੱਲ 'ਤੇ ਝਾੜਿਆ, "ਤੇ ਭਾਪਾ, ਅੱਜ ਜਿਸ ਸੁਪਨੇ ਦਾ ਜ਼ਿਕਰ ਮੈਂ ਤੈਨੂੰ ਸੁਣਾਉਣ ਲੱਗਾਂ, ਮੇਰੀ ਗੱਲ ਨੂੰ ਤੂੰ ਪੱਥਰ ਉੱਤੇ ਲੀਕ ਸਮਝ ਲੈ ਕਿ ਇਹ ਵੀ 100% ਸੱਚ ਹੀ ਸਾਬਤ ਹੋਵੇਗਾ।" "ਹਾਂ, ਦੱਸੋ?" ਮੈਂ ਕੁਝ ਛਿੱਥਾ ਪੈ ਕੇ ਪੁੱਛਿਆ। ਮੈਨੂੰ ਡਰ ਸੀ ਕਿ ਪਤਾ ਨਹੀਂ ਕਿ ਘਰ ਪਹੁੰਚਦਿਆਂ ਤੱਕ ਵੀ ਇਸ ਦੀਆਂ ਗੱਲਾਂ ਦਾ ਸਿਲਸਿਲਾ ਖ਼ਤਮ ਹੋਵੇ ਕਿ ਨਾ। ਜੇਠ ਮਹੀਨੇ ਦੀ ਗਰਮੀ ਤੇ ਫਿਰ ਦੁਪਹਿਰਾਂ ਦਾ ਵੇਲਾ ਹੋਣ ਕਰਕੇ ਮੁੜ੍ਹਕੇ ਨਾਲ ਮੈਂ ਕਾਹਲਾ ਪੈ ਰਿਹਾ ਸਾਂ ਜੋ ਜਿਹੜੇ ਵੇਲੇ ਇਹ ਘਰ ਪਹੁੰਚ ਕੇ ਜ਼ਰਾ ਚੈਨ ਦਾ ਸਾਹ ਆਵੇ। "ਪਰ ਮਖੌਲ ਨਾ ਉਡਾਈਂ ਮੇਰੀ ਗੱਲ ਦਾ।" ਕਹਿਣ ਤੋਂ ਬਾਅਦ ਮਾਸਟਰ ਬੋਲਿਆ, "ਅੱਜ ਪ੍ਰਭਾਤ ਵੇਲੇ ਮੈਨੂੰ ਸੁਪਨਾ ਆਇਆ ਕਿ ਮੇਰਾ ਬਾਂਡ ਦਾ ਇਨਾਮ ਨਿਕਲ ਆਇਆ ਏ। ਪਤਾ ਈ ਕਿੰਨਾ? 5000 ਦਾ। ਤੇ ਮੇਰਾ ਦਿਲ ਕਹਿ ਰਿਹਾ ਏ ਕਿ ਇਹ ਸੁਪਨਾ ਕਦੀ ਝੂਠਾ ਨਹੀਂ ਹੋ ਸਕਦਾ।" ਮੈਂ ਬੜੀ ਮੁਸ਼ਕਲ ਨਾਲ ਹਾਸਾ ਰੋਕਿਆ। ਇੱਕ ਵਾਰ ਤਾਂ ਦਿਲ ਚਾਹਿਆ ਕਿ ਇਸ ਦਾ ਮੌਜੂ ਉਡਾਵਾਂ, ਪਰ ਕੁਝ ਤਾਂ ਗਰਮੀ ਨਾਲ ਘਬਰਾਇਆ ਹੋਇਆ ਸਾਂ, ਦੂਜਾ ਬਚਿਆ ਇਸ ਦੇ ਖ਼ਿਆਲ ਮੁਹੱਲ ਨੂੰ ਢਾਹ ਕੇ ਮੇਰਾ ਹੱਥ ਕੀ ਆਉਣਾ ਆ। ਸੋ ਮੈਂ ਦਬਵੀਂ ਜਿਹੀ ਆਵਾਜ਼ ਵਿੱਚ ਕਹਿ ਦਿੱਤਾ, "ਪਰਮਾਤਮਾ ਕਰੇ ਸੱਚਾ ਹੀ ਸਾਬਤ ਹੋਵੇ ਤੇਰਾ ਇਹ ਸੁਪਨਾ।" ਘਰ ਪਹੁੰਚਣ ਤੋਂ ਪਹਿਲਾਂ ਅਸਾਂ ਸਵੇਰ ਦੀ ਮਾਹਵਾਰੀ ਐਸ਼ ਦਾ ਪ੍ਰੋਗਰਾਮ ਚੱਕੀ ਦੇ ਪੁਲ 'ਤੇ ਜਾਣ ਦਾ ਪੱਕਾ ਕਰ ਲਿਆ। ਐਤਕੀਂ ਖਾਣ-ਪੀਣ ਲਈ ਸਾਮਾਨ ਲਿਜਾਣ ਦੀ ਵਾਰੀ ਮਾਸਟਰ ਦੀ ਸੀ। ਸਵੇਰੇ ਅਜੇ ਦਿਨ ਵੀ ਨਹੀਂ ਸੀ ਚੜ੍ਹਿਆ ਕਿ ਮਾਸਟਰ ਨੇ ਆ ਕੇ ਬੂਹਾ ਖੜਕਾਇਆ ਤੇ ਅੰਦਰ ਆਉਂਦਿਆਂ ਹੀ ਉਸ ਨੇ ਇੱਕ ਲੈਕਚਰ ਝਾੜਨਾ ਸ਼ੁਰੂ ਕਰ ਦਿੱਤਾ, "ਬਈ ਕਮਾਲ ਹੈ, ਅਜੇ ਤੱਕ ਤੂੰ ਮੰਜੇ ਦੀ ਸਵਾਰੀ ਨਹੀਂ ਛੱਡੀਗੀ। ਛੁੱਟੀ ਦਾ ਮਤਲਬ ਇਹ ਤੇ ਨਹੀਂ ਹੁੰਦਾ ਕਿ ਆਦਮੀ ਅਪਾਹਜ ਬਣ ਜਾਵੇ ਉੱਕਾ ਈ, ਸਗੋਂ ਛੁੱਟੀ ਵਾਲੇ ਦਿਨ ਸਾਨੂੰ ਜ਼ਿਆਦਾ ਐਕਟਿਵ।" ਤੇ ਪਤਾ ਨਹੀਂ ਕਿੱਧਰ-ਕਿੱਧਰ ਦੇ ਦ੍ਰਿਸ਼ਟਾਂਤ 'ਤੇ ਦ੍ਰਿਸ਼ਟਾਂਤ ਘੜਦਾ ਹੋਇਆ ਉਹ ਤਦ ਤੱਕ ਬੋਲੀ ਗਿਆ ਜਦ ਤੱਕ ਮੈਂ ਕੱਪੜਾ-ਲੱਤਾ ਪਾ ਕੇ ਮੂੰਹ-ਹੱਥ ਧੋ ਕੇ ਤਿਆਰ ਨਾ ਹੋ ਗਿਆ।
ਟਿਫ਼ਨ ਕੈਰੀਅਰ ਉਸ ਦੇ ਕੋਲ ਸੀਗਾ ਤੇ ਉਸ ਦੱਸਿਆ ਕਿ ਕਿਸ ਤਰ੍ਹਾਂ ਸ਼੍ਰੀਮਤੀ ਦੇ ਸੁੱਤਿਆਂ-ਸੁੱਤਿਆਂ ਹੀ ਉਸ ਨੇ ਸਬਜ਼ੀ, ਚਟਣੀ, ਭੜਥਾ ਆਦਿ ਤਿਆਰ ਕਰਕੇ ਪਿਕਨਿਕ ਲਈ ਪਰੌਂਠੇ ਵੀ ਪਕਾ ਲਏ ਸਨ। ਅਖ਼ੀਰ ਅਸੀਂ ਸੈਰ ਨੂੰ ਨਹੀਂ, ਐਸ਼ ਨੂੰ ਨਿਕਲੇ। ਪ੍ਰੋਗਰਾਮ ਸੀਗਾ ਚੱਕੀ ਦੇ ਪੁਲ ਦਾ, ਜੋ ਕਾਫ਼ੀ ਲੰਮਾ ਪੈਂਡਾ ਸੀਗਾ। ਮੈਂ ਬਥੇਰਾ ਚਿੱਲਾਇਆ ਕਿ ਟਾਂਗਾ ਕਰ ਲਿਆ ਜਾਵੇ, ਰੁਪਏ ਸਵਾ ਰੁਪਏ ਦੀ ਕਿਹੜੀ ਗੱਲ ਹੈ, ਕੱਲ੍ਹ ਹੀ ਤਾਂ ਤਨਖ਼ਾਹ ਮਿਲੀ ਹੈ। ਪਰ ਮਾਸਟਰ ਜੀ ਜਿਉਂ ਕਿਫ਼ਾਇਤ ਸ਼ਾਇਰੀ ਉੱਤੇ ਲੈਕਚਰ ਸ਼ੁਰੂ ਕੀਤਾ ਕਿ ਮੀਲ ਸਵਾ ਮੀਲ ਦੂਰੀ ਤੱਕ ਜਾ ਕੇ ਕਿਤੇ ਉਸ ਦਾ ਲੈਕਚਰ ਖ਼ਤਮ ਹੋਇਆ। ਮੈਨੂੰ ਉਸ ਨੇ ਲਾਜਵਾਬ ਹੀ ਨਹੀਂ, ਕਾਇਲ ਵੀ ਕਰ ਲਿਆ ਕਿ ਸੱਚਮੁੱਚ ਸਾਨੂੰ ਪੈਸੇ ਦੀ ਪੂਰੀ-ਪੂਰੀ ਕਦਰ ਕਰਨੀ ਚਾਹੀਦੀ ਹੈ। ਅਸੀਂ ਜੇ ਇੰਨੀ ਕੁ ਖੇਚਲ ਤੋਂ ਬਚਣ ਲਈ ਟਾਂਗਿਆਂ ਉੱਤੇ ਰੁਪਈਏ ਫੂਕਣ ਲੱਗ ਪਏ ਤਾਂ ਸਾਡੀ ਸੰਤਾਨ ਉੱਤੇ, ਸਾਡੀ ਸੰਸਕ੍ਰਿਤੀ ਉੱਤੇ, ਸਾਡੇ ਦੇਸ਼ ਤੇ ਕੌਮ ਉੱਤੇ ਇਸ ਦਾ ਕਿੰਨਾ ਖ਼ਤਰਨਾਕ ਅਸਰ ਪਵੇਗਾ। ਮੁੱਕਦੀ ਗੱਲ, ਘੋੜਿਆਂ, ਖੱਚਰਾਂ ਤੇ ਲਸ਼ਕਰਾਂ ਵਿੱਚੋਂ ਰਾਹ ਬਣਾਉਂਦੇ, ਮਿਲਟਰੀ ਦੇ ਟਰੱਕ ਲਾਰੀਆਂ ਤੋਂ ਬਚਦੇ ਬਚਾਂਦੇ ਤੇ ਰੱਜਵਾਂ ਘੱਟਾ ਫੱਕਦੇ ਹੋਏ ਅਖ਼ੀਰ ਅਸੀਂ ਚੱਕੀ ਦੇ ਪੁਲ 'ਤੇ ਜਾ ਕੇ ਅੱਪੜੇ ਸੀਗੇ। ਸਾਰਾ ਦਿਨ ਖੂਬ ਐਸ਼ ਕੀਤੀ, ਠੰਡੀਆਂ ਛਾਵਾਂ ਮਾਣੀਆਂ, ਦਰਿਆ ਵਿੱਚ ਤਾਰੀਆਂ ਲਾਈਆਂ, ਪਰੌਂਠੇ ਛਕੇ, ਘਰਾਟਾਂ ਦੀ ਮੌਜ ਦੇਖੀ ਤੇ ਸਭ ਤੋਂ ਵੱਡੀ ਚੀਜ਼ ਮਾਸਟਰ ਕਿਰਪਾ ਰਾਮ ਜੀ ਦੀ ਜੀਵਨੀ ਦੇ ਅਨੇਕਾਂ ਸੁਆਦਲੇ ਕਿੱਸੇ ਸੁਣੇ ਸੀਗੇ। ਨਾਲ ਹੀ ਕਈਆਂ ਵੱਖੋ-ਵੱਖ ਵਿਸ਼ਿਆਂ ਉੱਤੇ ਉਸ ਦੇ ਲੈਕਚਰ ਵੀ ਹੋਏ ਸੀਗੇ। ਗਰਮੀ ਭਾਵੇਂ ਕੜਾਕੇ ਦੀ ਪੈ ਰਹੀ ਸੀਗੀ, ਪਰ ਸੈਰ ਦਾ ਸਵਾਦ ਵਾਹਵਾ ਆਇਆ ਸੀਗਾ। ਵਾਪਸੀ 'ਤੇ ਜਦੋਂ ਮਾਸਟਰ ਕਿਰਪਾ ਰਾਮ ਦਾ ਉਹੀ ਕਿਫ਼ਾਇਤੀ ਸ਼ਾਇਰੀ ਵਾਲਾ ਲੈਕਚਰ ਫੇਰ ਸ਼ੁਰੂ ਹੋਇਆ ਤਾਂ ਸੱਚੀ ਗੱਲ ਮੇਰੇ ਤਾਂ ਮਾਪੇ ਹੀ ਮਰ ਗਏ ਜਿਵੇਂ। ਇੱਕ ਸਾਰੇ ਦਿਨ ਦੀ ਥਕਾਵਟ, ਦੂਜੀ ਲੋਹੜੇ ਦੀ ਗਰਮੀ, ਕਦਮ ਪੁੱਟਣ ਨੂੰ ਵੀ ਵੱਢਿਓਂ ਰੂਹ ਨਾ ਕਰੇ। ਪਰ ਉਸ ਵੱਡੇ ਫ਼ਿਲਾਸਫ਼ਰ ਦੀ ਲੈਕਚਰਬਾਜ਼ੀ ਅੱਗੇ ਮੇਰੀ ਪੇਸ਼ ਕੋਈ ਨਾ ਜਾ ਸਕੀ। ਝੱਖ ਮਾਰ ਕੇ ਉਸ ਗਿੱਠੂ ਜਿਹੇ ਦੇ ਨਾਲ ਲੱਤਾਂ ਘਸੀਟਣੀਆਂ ਹੀ ਪਈਆਂ ਸੀਗੀਆਂ। ਪੁਲ ਤੋਂ ਤੁਰ ਕੇ ਅਸੀਂ ਅੱਧ ਕੁ ਮੀਲ ਦੀ ਵਾਟ 'ਤੇ ਪੁੱਜੇ ਸਾਂ ਕਿ ਪਿੱਛੋਂ ਸਾਈਕਲ ਦੀ ਘੰਟੀ ਖੜਕਾਉਂਦਾ ਹੋਇਆ ਇੱਕ ਬੰਦਾ ਸਾਡੇ ਲਾਗਿਓਂ ਨਿਕਲ ਗਿਆ ਤੇ ਜਾਂਦਾ-ਜਾਂਦਾ ਉੱਚੀ ਜਿਹੀ ਮੇਰੇ ਸਾਥੀ ਨੂੰ ਕਹਿ ਗਿਆ, "ਮਾਸਟਰ ਜੀ, ਤੁਹਾਡਾ ਇੱਕ ਲਿਫ਼ਾਫ਼ਾ ਆਇਆ ਹੋਇਆ ਏ, ਭਲਕੇ ਘਰੇ ਰਹਿਣਾ, ਸਵੇਰੇ 10 ਵਜੇ।" ਇਹ ਡਾਕੀਆ ਸੀਗਾ ਸਾਡੇ ਇਲਾਕੇ ਦਾ। "ਲਿਫ਼ਾਫ਼ਾ? ਮੇਰਾ ਲਿਫ਼ਾਫ਼ਾ? ਮਾਸਟਰ, ਕੀ ਨਾਂ ਏ ਤੇਰਾ? ਉਹ ਗੱਲ ਤੇ ਸੁਣ ਜਾ।" ਇਹ ਮੈਂ ਕਿਹਾ। ਮਾਸਟਰ ਉੱਚੀ-ਉੱਚੀ ਚਿੱਲਾਂਦਾ ਰਿਹਾ, ਪਰ ਸਾਈਕਲ ਸਵਾਰ ਰੁਕਿਆ ਨਹੀਂ। ਇੱਕ ਤਾਂ ਉਹ ਥਾਂ ਬੜਾ ਢਾਲੂ ਸੀਗਾ, ਬਾਈਸਾਈਕਲ ਨੂੰ ਰੋਕਣਾ ਉਂਜ ਵੀ ਮੁਸ਼ਕਲ ਸੀਗਾ, ਦੂਜਾ ਸਾਈਕਲ ਸਵਾਰ ਸ਼ਾਇਦ ਜਲਦੀ ਵਿੱਚ ਸੀਗਾ। ਤੇ ਮੈਂ ਦੇਖਿਆ, ਲਿਫ਼ਾਫ਼ੇ ਦਾ ਨਾਂ ਸੁਣਦਿਆਂ ਹੀ ਮੇਰਾ ਸਾਥੀ ਖੁਸ਼ੀ ਨਾਲ ਪਾਗਲ ਜਿਹਾ ਹੋ ਉੱਠਿਆ। ਉਹ ਹੌਂਕਦਾ ਤੇ ਥਥਲਾਉਂਦਾ ਹੋਇਆ ਬੋਲਿਆ, "ਦੇਖਿਆ ਈ ਭਾਪਾ, ਕੱਲ੍ਹ ਮੈਂ ਤੈਨੂੰ ਕਿਹਾ ਸੀ ਨਾ, ਪ੍ਰਭਾਤ ਦਾ ਸੁਪਨਾ ਕਦੀ ਝੂਠਾ ਨਹੀਂ ਹੁੰਦਾ। ਮੇਰਾ ਦਿਲ ਘੜੀ-ਮੁੜੀ ਕਹਿੰਦਾ ਸੀ ਕਿ ਐਤਕੀਂ ਇਨਾਮ ਜ਼ਰੂਰ ਆਵੇਗਾ। ਭਾਵੇਂ ਸੂਰਜ ਇੱਧਰੋਂ ਦਾ ਉੱਧਰ ਚੜ੍ਹ ਜਾਵੇ, ਪ੍ਰਭਾਤ ਦਾ ਸੁਪਨਾ ਕਦੀ ਗ਼ਲਤ ਨਹੀਂ ਹੋ ਸਕਦਾਗਾ। ਸਾਡੇ ਅੰਦਰ ਕੁਦਰਤ ਨੇ ਇੱਕ ਭਵਿੱਖ-ਦਰਸ਼ੀ ਤਾਕਤ ਵੀ ਪਾਈ ਹੋਈ ਏ, ਜਿਹੜੀ ਕਿਸੇ ਹੋਣ ਵਾਲੀ ਘਟਨਾ ਬਾਰੇ ਸਾਨੂੰ ਅਗੇਤਾ ਹੀ ਖ਼ਬਰਦਾਰ ਕਰ ਦਿੰਦੀ ਏ। ਵਿਗਿਆਨਕਾਂ ਨੇ ਮਨ ਦੇ ਹਿੱਸੇ ਦੱਸੇ ਨੇ ਤੇ ਇੱਕ ਅਚੇਤ ਤੇ ਇੱਕ ਸੁਚੇਤ। ਅਚੇਤ ਮਨ ਦੀ ਮਸ਼ੀਨਰੀ ਨਿਰੀ ਪੂਰੀ।
ਪਤਾ ਨਹੀਂ ਉਸ ਦੀ ਇਹ ਲੈਕਚਰਬਾਜ਼ੀ ਕਿੱਥੇ ਕੁ ਜਾ ਕੇ ਖ਼ਤਮ ਹੁੰਦੀ ਸੀ, ਸਾਹਮਣਿਓਂ ਇੱਕ ਖਾਲੀ ਟਾਂਗਾ ਨਾ ਆ ਜਾਂਦਾ ਤਾਂ। ਮੇਰੀਆਂ ਲੱਤਾਂ ਦਰਦ ਨਾਲ ਚੀਲੂੰ-ਚੀਲੂੰ ਕਰ ਰਹੀਆਂ ਸੀਗੀਆਂ। ਸੋਚਿਆ, ਭਾਵੇਂ ਮਾਸਟਰ ਮੰਨੇ ਨਾ ਮੰਨੇ, ਮੈਂ ਤਾਂ ਜ਼ਰੂਰ ਟਾਂਗੇ 'ਤੇ ਬੈਠ ਹੀ ਜਾਣਾ ਏ। ਸੈਰ ਕਰਨ ਆਏ ਹਾਂ, ਮੁਕਾਣ ਦੇਣ ਥੋੜ੍ਹਾ ਹੀ ਆਏ ਆਂ। ਟਾਂਗਾ ਨੇੜੇ ਪਹੁੰਚਿਆ, ਮੈਂ ਆਵਾਜ਼ ਦੇਣ ਹੀ ਲੱਗਾ ਪਿਆ ਸਾਂ ਕਿ ਮਾਸਟਰ ਨੇ ਪੂਰੇ ਠਾਠ ਵਿੱਚ ਪੁਕਾਰਿਆ, "ਟਾਂਗੇ ਵਾਲੇ, ਰੋਕੋ ਟਾਂਗਾ।" ਉਸ ਦੀ ਇਹ ਅਨੋਖੀ ਅਦਾ ਦੇਖ ਕੇ ਮੈਂ ਹੱਕਾ-ਬੱਕਾ ਰਹਿ ਗਿਆ ਸਾਂ। ਅਜੇ ਹੁਣ ਹੀ ਤਾਂ ਉਸ ਨੇ ਮੈਨੂੰ ਕਿਫ਼ਾਇਤੀ ਇਸ਼ਾਰਾ ਦੀ ਉਪਦੇਸ਼ ਦਿੱਤਾ ਸੀਗਾ। ਅਸੀਂ ਦੋਵੇਂ ਜਦ ਉੱਠ ਬੈਠ ਗਏ ਤਾਂ ਟਾਂਗੇ ਵਾਲੇ ਨੇ ਪਿਛਲੇ ਪਾਸਿਓਂ ਕੁਝ ਪੇਂਡੂਆਂ ਨੂੰ ਆਉਂਦਿਆਂ ਦੇਖ ਪੁਕਾਰਿਆ, "ਚੱਲੋ ਇੱਕ-ਦੋ ਸਵਾਰੀਆਂ ਸ਼ਹਿਰ ਨੂੰ।" "ਚੱਲ ਓਏ," ਮੇਰਾ ਦੋਸਤ ਦਬਕੇ ਨਾਲ ਉਸ ਨੂੰ ਕਹਿਣ ਲੱਗਾ, "ਅਸਾਂ ਸਾਲਮ ਲੈਣਾ ਆ।" "ਹਲਾ ਜੀ," ਕਹਿ ਕੇ ਕੋਚਵਾਨ ਨੇ ਘੋੜੇ ਨੂੰ ਟਾਂਗਾ ਛਾਂਟਾ ਲਾਇਆ ਤੇ ਇੱਕ ਵਾਰ ਫੇਰ ਅਸਾਂ ਦੋਹਾਂ ਵੱਲ ਤੱਕਿਆ। ਸ਼ਾਇਦ ਦਿਲ ਵਿੱਚ ਉਹ ਕਹਿ ਰਿਹਾ ਸੀਗਾ, ਤੁਹਾਡੀ ਸ਼ਕਲ ਤਾਂ ਨਹੀਂ ਦਿਸਦੀ ਸਾਲਮ ਟਾਂਗਾ ਕਰਨ ਵਾਲੀ, ਕਿਤੇ ਨੌਸਰਬਾਜ਼ੀ ਤਾਂ ਨਹੀਂ ਕਰ ਰਹੇਗੇ। ਟਾਂਗਾ ਤੁਰ ਪਿਆ ਤੇ ਮੈਂ ਮਾਸਟਰ ਉੱਤੇ ਆਪਣੀ ਸ਼ੰਕਾ ਪ੍ਰਗਟ ਕਰ ਦਿੱਤੀ ਸੀਗੀ, "ਮਾਸਟਰ, ਕਿੱਥੇ ਗਈ ਯਾਰ ਤੇਰੀ ਸੰਜਮ ਦੀ ਉਹ ਫਿਲਾਸਫੀ?" ਉਹ ਉਸੇ ਸਿਧਾਂਤਕ ਲਹਿਜ਼ੇ ਵਿੱਚ ਕਹਿਣ ਲੱਗਾ, "ਦੇਖ ਨਾ ਭਾਪਾ, ਵਕਤ ਕੀ ਕਦਰ ਕਰਨੀ ਆਦਮੀ ਦਾ ਸਭ ਤੋਂ ਵੱਡਾ ਫ਼ਰਜ਼ ਹੈ। ਸਾਡੇ ਲੋਕਾਂ ਦਾ ਵਕਤ ਸਸਤਾ ਨਹੀਂ ਕਿ ਰੁਪਈਏ ਦੋ ਰੁਪਈਏ ਬਦਲੇ ਜ਼ਾਇਆ ਕਰ ਦਈਏ।" ਤੇ ਇਸ ਵਕਤ ਦੇ ਸਿਲਸਿਲੇ ਹੇਠ ਮਾਸਟਰ ਨੇ ਜਿਉਂ ਦਲੀਲਬਾਜ਼ੀ ਦੀ ਮਸ਼ੀਨ ਗੰਨ ਛੱਡੀ ਕਿ ਤੋੜ ਸ਼ਹਿਰ ਪਹੁੰਚਣ ਤੱਕ ਵੀ ਉਸ ਦਾ ਗੋਲੀ ਗੱਠਾ ਖ਼ਤਮ ਹੋਣ ਵਿੱਚ ਨਾ ਆਇਆ। ਵਿੱਚ ਵਿਚਾਲੇ ਮੈਂ ਇੱਕ ਦੋ ਵਾਰੀ ਪੁੱਛਣਾ ਚਾਹਿਆ ਕਿ ਇਸ ਤੋਂ ਪਹਿਲਾਂ ਤੇਰੀ ਇਹ ਵਕਤ ਬਚਾਉਣ ਦੀ ਫਿਲਾਸਫੀ ਕਿੱਥੇ ਗਈ ਸੀ, ਪਰ ਇਸ ਡਰੋਂ ਕਿ ਮਤੇ ਇਸ ਰੇਡੀਓ ਦਾ ਕੋਈ ਨਵਾਂ ਪ੍ਰੋਗਰਾਮ ਸ਼ੁਰੂ ਨਾ ਹੋ ਜਾਵੇ, ਦੜ ਵੱਟੀ ਬੈਠਾ ਰਿਹਾ ਸੀਗਾ। ਤੇ ਮੇਰੀ ਹੈਰਾਨੀ ਹੋਰ ਵੀ ਵਧ ਗਈ ਜਦ ਮੈਂ ਉਸ ਨੂੰ ਰਾਇਲ ਹੋਟਲ ਦੇ ਗੇਟ ਅੱਗੇ ਟਾਂਗਾ ਰੁਕਾਉਂਦਿਆਂ ਤੱਕਿਆ। ਨਾਂਹ-ਨੁੱਕਰ ਕਰਦਿਆਂ ਵੀ ਉਹ ਮੈਨੂੰ ਖਿੱਚ-ਘਸੀਟ ਕੇ ਹੋਟਲ ਅੰਦਰ ਲੈ ਗਿਆ ਤੇ ਉੱਥੋਂ ਜਦ 5.5 ਰੁਪਈਆਂ ਦਾ ਬਿੱਲ ਤਾਰ ਕੇ ਉਹ ਬਾਹਰ ਨਿਕਲਿਆ ਤਾਂ ਅੱਗੇ ਉਹੀ ਟਾਂਗਾ ਖੜ੍ਹਾ ਸੀ। ਸ਼ਾਇਦ ਹੋਟਲ ਅੰਦਰ ਜਾਣ ਲੱਗਿਆਂ ਉਹ ਟਾਂਗੇ ਵਾਲੇ ਨੂੰ ਖੜ੍ਹੇ ਰਹਿਣ ਲਈ ਕਹਿ ਗਿਆ ਸੀ। ਟਾਂਗੇ ਉੱਤੇ ਛੜੱਪਾ ਮਾਰ ਕੇ ਜਾ ਚੜ੍ਹਿਆ ਤੇ ਮੈਨੂੰ ਬਿਠਾਲ ਕੇ ਕਹਿਣ ਲੱਗਾ, "ਭਾਪਾ, ਮੇਰੀ ਸਲਾਹ ਏ, ਸਬੱਬ ਨਾਲ ਆਏ ਹਾਂ, ਜ਼ਰਾ ਬਾਜ਼ਾਰੋਂ ਦੋ-ਚਾਰ ਚੀਜ਼ਾਂ ਵੀ ਲੈ ਜਾਂਦੇ ਚੱਲੀਏ।" ਤੇ ਜਦ ਮੇਰੇ ਕੋਲੋਂ ਨਾ ਰਿਹਾ ਗਿਆ ਤਾਂ ਮੈਂ ਪੁੱਛ ਹੀ ਬੈਠਾ, "ਮਾਸਟਰ, ਤੇਰੀ ਹੋਸ਼ ਟਿਕਾਣੇ 'ਤੇ ਹੈ ਕਿ ਨਹੀਂ?" ਉਹ ਜੇਬ 'ਚੋਂ ਬਟੂਆ ਕੱਢ ਕੇ ਉਸ ਵਿਚਲੇ ਨੋਟ ਗਿਣਦਾ ਹੋਇਆ ਬੋਲਿਆ, "ਹੋਸ਼ ਵੀ ਹੈ ਤੇ ਬਟੂਏ ਵਿੱਚ ਰੁਪਈਏ 30-35 ਮੌਜੂਦ ਨੇ।" ਮੈਂ ਪੁੱਛਿਆ, "ਤੇ ਮਹੀਨਾ ਸਾਰਾ ਬਾਬੇ ਸਾਹਿਬ ਬੈਠ ਕੇ ਗੁਜ਼ਾਰਾਂਗੇ?" ਉਹ ਖੂਬ ਤਣ ਕੇ ਬੋਲਿਆ, "ਤੂੰ ਵੀ ਭਾਪਾ ਨਿਰਾ ਪੂਰਾ ਸਾਧੂ ਏਂ। ਭਲਾ ਮੈਂ ਐਵੇਂ ਸ਼ਾਹ ਖ਼ਰਚੀ ਕਰਨ ਡਿਆ ਹੋਇਆ ਵਾਂ? ਮੇਰਾ ਇਨਾਮ ਆਇਆ ਆ। ਇਨਾਮ ਬਹੁਤਾ ਨਾ ਸਹੀ, 5000 ਤਾਂ ਹੋਣਾ ਈ ਏ ਨਾ। ਇਤਨੀ ਵੱਡੀ ਰਕਮ ਪ੍ਰਾਪਤ ਹੋਣ ਦੀ ਖੁਸ਼ੀ ਵਿੱਚ ਜੇ 10-20 ਰੁਪਈਏ ਖ਼ਰਚ ਹੋ ਗਏ ਤਾਂ ਕੀ ਇਹ ਸੌਦਾ ਮਹਿੰਗਾ ਏ? ਨਾਲੇ ਇੱਕ ਹੋਰ ਵੀ ਤੇ ਮੁਸ਼ਕਲ ਏ ਨਾ ਭਾਪਾ, ਬਈ ਤੂੰ ਦੇਖ।
ਦੇਖ ਲਈਂ ਭਲਕੇ ਜਿਉਂ ਹੀ ਇਨਾਮ ਦੇ ਰੁਪਈਏ ਤੇਰੀ ਭਰਜਾਈ ਦੀ ਨਜ਼ਰੀਂ ਪੈਣਗੇ ਕਿ ਬੱਸ ਕੋਲ ਉਸ ਨੇ ਕੌਡੀ ਵੀ ਨਹੀਂ ਛੱਡਣੀਗੀ। ਉਹ ਫੋਲ ਬਹੇਗੀ ਆਪਣੀਆਂ ਬਹੀਆਂ, ਇੰਨੇ ਮਹੀਨਿਆਂ ਦਾ ਕਿਰਾਇਆ ਦੇਣਾ ਆ, ਭਾਨੇ ਸ਼ਾਹ ਦਾ 400 ਰੁਪਈਆ ਸਣੇ ਵਿਆਜ ਚੁਕਾਉਣਾ ਏ ਤੇ ਹੋਰ ਪਤਾ ਨਹੀਂ ਕੀ-ਕੀ। ਮੈਂ ਕਹਿਨਾਂ, ਸਬੱਬ ਨਾਲ ਤਨਖ਼ਾਹ ਦੇ ਰੁਪਈਏ ਹੱਥ ਵਿੱਚ ਨੇ, ਹੋਰ ਨਹੀਂ ਤੇ ਛੋਟੇ ਕਾਕੇ ਵਾਸਤੇ ਦੋ-ਚਾਰ ਚੀਜ਼ਾਂ ਹੀ ਲੈ ਚੱਲਾਂ। ਰੱਬ ਦੀ ਸਹੁੰ ਪਾਪਾ, ਇਹ ਕੋਈ ਬੜਾ ਭਾਗਾਂ ਵਾਲਾ ਜੀਅ ਆਇਆ ਏ ਸਾਡੇ ਘਰ ਵਿੱਚ, ਨਹੀਂ ਤੇ ਭਲਾ ਇਹ ਮੂੰਹ ਤੇ ਮਸਰਾਂ ਦੀ ਦਾਲ। ਮੇਰੇ ਵਰਗਿਆਂ ਨੇ ਕਦੇ 100 ਰੁਪਈਏ ਦੀ ਸ਼ਕਲ ਨਹੀਂ ਸੀ ਦੇਖੀਗੀ, ਜਿਹੜਾ ਭਗਵਾਨ ਹਜ਼ਾਰਾਂ ਰੁਪਈਆਂ ਦੀ ਪੂੰਜੀ ਲੈ ਕੇ ਆਇਆ ਈ, ਕੀ ਮੇਰਾ ਇਤਨਾ ਵੀ ਫ਼ਰਜ਼ ਨਹੀਂ ਹੈ ਕਿ ਉਸ ਦੇ ਆਰਾਮ ਲਈ 10-20 ਰੁਪਈਏ ਕੁਰਬਾਨ ਕਰ ਦੇਵਾਂ? ਕੁਝ ਤੇ ਮੈਂ ਸੁਭਾਵਿਕ ਹੀ ਘੱਟ ਬੋਲਣ ਵਾਲਾ ਤੇ ਕੁਝ ਮਾਸਟਰ ਦੀਆਂ ਤਕਰੀਰਾਂ ਤੋਂ ਕਤਰਾਂਦਾ ਸਾਂ, ਸੋ ਚੁੱਪ ਕਰਕੇ ਹਾਂ ਵਿੱਚ ਹਾਂ ਮਿਲਾਈ ਗਿਆ ਤੇ ਦੜ ਵੱਟ ਕੇ ਟਾਂਗੇ ਵਿੱਚ ਬੈਠਾ ਰਿਹਾ। ਟਾਂਗਾ ਸਾਨੂੰ ਕਾਫ਼ੀ ਚਿਰ ਬਾਜ਼ਾਰਾਂ ਵਿੱਚ ਫਿਰਾਂਦਾ ਰਿਹਾ। ਮਾਸਟਰ ਕਿਰਪਾ ਰਾਮ ਕਿੰਨਾ ਹੀ ਕੁਝ ਖ਼ਰੀਦ ਕੇ ਉਸ ਵਿੱਚ ਲਿਆਂਦਾ ਗਿਆ ਸੀ। ਬੱਚੇ ਲਈ ਫ਼ਰਾਕਾਂ, ਦੁੱਧ ਪੀਣ ਵਾਲੀਆਂ ਵਲੈਤੀ ਬੋਤਲਾਂ, ਗਲੈਕਸੋ ਦਾ ਡੱਬਾ, ਬਿੰਬ, ਜੁਰਾਬਾਂ, ਬਿਸਕੁਟ ਦੇ ਡੱਬੇ, ਕਾਫ਼ੀ ਕੁਝ ਹੋਰ ਜਾਣੇ ਕੀ-ਕੀ ਪੁੜੀਆਂ ਤੇ ਡੱਬਿਆਂ ਵਿੱਚ ਬੰਨ੍ਹਿਆ ਹੋਇਆ ਸੀਗਾ। ਗਲੀ ਅੱਗੇ ਪਹੁੰਚ ਕੇ ਟਾਂਗੇ ਤੋਂ ਉਤਰ ਤੇ ਸਾਮਾਨ ਉਤਾਰਿਆ। ਮਾਸਟਰ ਨੇ ਕਿਰਾਇਆ ਦੇਣ ਲਈ ਜਦ ਬਟੂਆ ਖੋਲ੍ਹਿਆ ਤਾਂ ਉਸ ਵਿੱਚ 3 ਰੁਪਈਆਂ ਤੋਂ ਵੱਧ ਰਕਮ ਬਾਕੀ ਨਹੀਂ ਸੀਗੀ। ਟਾਂਗੇ ਦਾ ਕਿਰਾਇਆ ਪੂਰਾ ਕਰਨ ਲਈ 12 ਆਨੇ ਮੈਨੂੰ ਦੇਣੇ ਪਏ ਸੀਗੇ। ਖੁਤਖੁਤੀ ਮੈਨੂੰ ਵੀ ਰਾਤੀਂ ਕਾਫ਼ੀ ਰਹੀ ਸੀਗੀ। ਸੋਚਦਾ ਰਿਹਾ ਸਾਂ, ਦੇਖੀਏ ਕਿੰਨੀ ਕੁ ਰਕਮ ਮਿਲਦੀ ਸੂ। ਦੂਜੇ ਦਿਨ ਡਾਕੀਏ ਦੇ ਆਉਣ ਦੀ ਉਡੀਕ ਵਿੱਚ ਮਾਸਟਰ ਡੇਢ ਦੋ ਘੰਟੇ ਲੇਟ ਸਕੂਲ ਪਹੁੰਚਿਆ। ਖਾਲੀ ਪੀਰੀਅਡ ਵੇਲੇ ਮੈਂ ਉਸ ਦੀ ਕਲਾਸ ਵਿੱਚ ਕਾਹਲੀ-ਕਾਹਲੀ ਜਾ ਕੇ ਪੁੱਛਿਆ, "ਸੁਣਾ ਮਾਸਟਰਾ?" ਤੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਹੀ ਉਸ ਨੇ ਜੇਬ 'ਚੋਂ ਇੱਕ ਰਜਿਸਟਰੀ ਲਿਫ਼ਾਫ਼ਾ ਮੇਰੇ ਹੱਥ ਫੜਾ ਦਿੱਤਾ, ਜਿਸ ਵਿਚਲੀ ਚਿੱਠੀ ਪੜ੍ਹਨ ਦੀ ਮੈਨੂੰ ਲੋੜ ਹੀ ਨਾ ਰਹੀ, ਜਦ ਉਸ ਦੇ ਸਰਨਾਵੇਂ ਉੱਤੇ ਮੇਰੀ ਨਜ਼ਰ ਪਈ, "ਨੋਟਿਸ ਬਨਾਮ ਮਾਸਟਰ ਕਿਰਪਾ ਰਾਮ।" ਮੇਰੇ ਦਿਲ ਨੂੰ ਬੜਾ ਸਦਮਾ ਪਹੁੰਚਿਆ ਤੇ ਉਸ ਦੀ ਮੂਰਖਤਾ ਉੱਤੇ ਗੁੱਸਾ ਵੀ ਆਇਆ ਸੀਗਾ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਮਾਸਟਰ ਦੇ ਚਿਹਰੇ ਉੱਤੇ ਫ਼ਿਕਰ ਦਾ ਕੋਈ ਚਿੰਨ੍ਹ ਨਹੀਂ ਸੀ। ਮੇਰੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਉਹ ਸਦਾ ਵਰਗੇ ਸਿਧਾਂਤਕ ਲਹਿਜ਼ੇ ਵਿੱਚ ਬੋਲਿਆ, "ਅਸਲ ਵਿੱਚ ਪਾਪਾ, ਪ੍ਰਭਾਤ ਦਾ ਸੁਪਨਾ ਝੂਠਾ ਤੇ ਨਹੀਂ ਹੁੰਦਾ, ਕਦੀ ਗ਼ਲਤ ਵੀ ਹੋ ਨਹੀਂ ਸਕਦਾਗਾ। ਇੱਕ ਵਾਰ ਛੱਡ ਕੇ 50 ਵਾਰ ਅਜ਼ਮਾਈ ਹੋਈ ਗੱਲ ਏ। ਪਰ ਫ਼ਰਕ ਇਹ ਲੱਗ ਪਿਆ ਕਿ ਸੁਪਨਾ ਸ਼ਾਇਦ ਪ੍ਰਭਾਤ ਤੋਂ ਅਗੇਤਰਾ ਜਾਂ ਪਿਛੇਤਰਾ ਆਇਆ ਹੋਵੇਗਾ।" ਤੇ ਜਿਉਂ ਹੀ ਉਹ ਸੁਪਨੇ ਅਤੇ ਵਕਤ ਦੇ ਸੰਬੰਧ ਵਿੱਚ ਇੱਕ ਨਵੀਂ ਬਹਿਸ ਦੀ ਲੜੀ ਸ਼ੁਰੂ ਕਰਨ ਲੱਗਾ ਕਿ ਮੈਂ ਬੁੱਲ੍ਹ ਟੁੱਕਦਿਆਂ ਕਿਹਾ, "ਮੜ੍ਹੀਆਂ ਵਿੱਚ ਜਾਏ ਤੇਰਾ ਸੁਪਨਾ ਤੇ ਨਾਲ ਵਕਤ। ਮੈਂ ਪੁੱਛਣੈਂ, ਕੱਲ੍ਹ ਜੋ ਸਾਰੀ ਤਨਖ਼ਾਹ ਫੂਕ ਆਇਆ ਸੈਂ, ਹੁਣ ਮਹੀਨਾ ਭਰ ਮਿੱਟੀ ਖਾ ਕੇ ਗੁਜ਼ਾਰਾ ਕਰੇਂਗਾ?" ਉਹ ਆਪਣੇ ਸੁਭਾਵਿਕ ਲਾਪਰਵਾਹ ਢੰਗ ਵਿੱਚ ਕਹਿਣ ਲੱਗਾ, "ਖਾਣ ਦਾ ਫ਼ਿਕਰ ਨਾ ਕਰ ਮੇਰੇ ਦੋਸਤ, ਮੈਂ ਖਾਵਾਂਗਾ ਵਹੁਟੀ ਦੀਆਂ ਗਾਲ੍ਹਾਂ ਤੇ ਉਹ ਖਾਏਗੀ ਮੇਰਾ ਸਿਰ।" ਉਸ ਦੀ ਹਾਲਤ ਦੇਖ ਨਾਲੇ ਤਾਂ ਹਾਸਾ ਆ ਰਿਹਾ ਸੀ ਤੇ ਨਾਲੇ ਰੋਣ, ਪਰ ਉਹ ਲਾਪਰਵਾਹ ਢੋਲਾ ਉਸੇ ਤਰ੍ਹਾਂ ਹੀ ਹੀ ਕਰਕੇ ਹੱਸੀ ਜਾ ਰਿਹਾ ਸੀ।